ਚਲੋ ਬਰਬਾਦ ਬਾਜੀ ਤੇ ਅਸੀਂ ਮੈਂ ਤੇ ਜਸਪ੍ਰੀਤ ਆਇਆ ਮੈਂ ਚਲੋ ਇਹ ਸਾਰੇ ਆ ਰਹੇ ਨੇ ਰਿਜ਼ਲਟ ਰੁਝਾਨ ਆ ਰਹੇ ਆ ਚੰਗਾ ਰੁਝਾਨ ਹੈ ਅੱਛਾ ਹੈ ਔਰ ਸਭ ਤੋਂ ਵਧੀਆ ਗੱਲ ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ ਇੰਡੀਆ ਲਾਈਨ ਦੀ ਜਿਹੜੀ ਸਰਕਾਰ ਆ ਉਹ ਬਣ ਜਾ ਰਹੀ ਹੈ ਸਭ ਤੋਂ ਖੁਸ਼ੀ ਦੀ ਗੱਲ ਇਹ ਔਰ ਇਹ ਜਿਹੜੀ ਰੁਝਾਨ ਹੈ ਮੈਂ ਸਮਝਦਾ ਕਿ ਇਹ ਕੀਤੇ ਹੋਏ ਕੰਮ ਦਾ ਔਰ ਲੋਕ ਪਿਆਰਦਾਰ ਜਨ ਹੁੰਦਾ ਹੈ ਸਾਰਾ ਲੋਕਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ ਤੁਸੀਂ ਅੱਜ ਨੂੰ ਜਾਣਾਂ ਚੱਗੇ ਜਾ ਰਹੇ ਹੋ ਹਲੇ ਤੱਕ ਮੈਂ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ ਜਿੰਨਾ ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ ਮੈਂ ਸਾਰਾ ਲੋਕ ਪਿਆਰਦਾਰ ਐਕਚੁਅਲ ਪੋਲ ਤੋਂ ਕੀ ਕਹੋਗੇ ਐਕਚੁਅਲ ਪੋਲੋਂ ਤੁਹਾਨੂੰ ਦੱਸੋ ਮੈਂ ਕੱਲ ਵੀ ਕਿਹਾ ਸੀ ਤੁਹਾਨੂੰ ਕਿ ਅੱਜ ਆ ਲੈੰਦੋ ਰਿਜ਼ਲਟ ਫਿਰ ਪਤਾ ਲੱਗੇਗਾ ਮੋਤੀ ਸਾਹਿਬ ਆਪਣੀ ਸੀਟ ਬੜੀ ਮੋਤੀ ਖੁਦ ਖੁਦ ਪਿੱਛੇ ਜਾ ਰਹੇ ਮੋਤੀ ਸਾਹਿਬ ਆਪਣੀ ਸੀਟ ਸੋ ਜਿਹੜਾ ਲੋਕਤੰਤਰ ਦੇ ਨਾਲ ਇਦਾਂ ਖਲਵਾ ਨੇ ਖੇਡ ਸਕਦੇ ਕੁਝ ਚੰਦ ਉਸ ਸਾਖੇ ਤੇ ਜਾ ਸਕਦਾ ਸੋ ਹਰ ਕੋ ਲੋਕ ਦੇਸ਼ ਦੀ ਤਰੱਕੀ ਚਾਹੁੰਦਾ ਆਪਣੀ ਤਰੱਕੀ ਚਾਹੁੰਦਾ ਸਮਾਜ ਦੀ ਤਰੱਕੀ ਚਾਹੁੰਦਾ ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ ਪਾਵਰ ਜਿਹੜੀ ਐਬਸੋਲਿਊਟ ਪਾਵਰ ਸੀ ਉਹਨੇ ਮਾਈਂਡ ਜਿਹੜਾ ਕਰਪਟ ਕੀਤਾ ਇਸੇ ਕਰਕੇ ਜਲਾਤ ਹੋਏ ਚੋਣਾ ਚੋਣਾ ਤੋਂ ਪਹਿਲਾਂ ਤੁਸੀਂ ਆਪਣਾ ਮੁਕਾਬਲਾ ਕਿੰਨਾ ਮੰਗੇ ਸੀ ਮੈਨੂੰ ਮੈਨੂੰ ਕੁਝ ਨਹੀਂ ਪਤਾ ਮੈਨੂੰ ਤਾਂ ਆਪਣਾ ਪਤਾ ਕਿ ਲੋਕਾਂ ਦੇ ਨਾਲ ਨੇ ਮੈਂ ਇਧਰ ਕਿ ਗਏ ਸੀ ਜਿਹੜੀ ਐਬਸੋਲਿਊਟ ਪਾਵਰ ਸੀ ਜਿਹੜੀ ਬਹੁਤ ਜ਼ਿਆਦੀ ਪਾਵਰ ਉਹਨੇ ਮਾਈਂਡ ਵੀ ਕਰਪਟ ਕਰਤਾ ਸਿਸਟਮ ਵੀ ਕਰਪਟ ਕਰਤਾ ਉਹਨਾਂ ਅੱਗੇ ਇਹਨੂੰ ਸੁਣਿਆ ਹੀ ਨਹੀਂ ਕਿਸੇ ਦਾ ਵਿਖਿਆ ਨਹੀਂ ਹਟ ਸੋ ਅੱਜ ਲੋਕਾਂ ਦਾ ਜਵਾਬ ਦਿੰਦਾ ਹੈ ਅਜੀ ਰਜਾਣ ਜੀ ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮжоਰਿਟੀ ਜਾ ਰਹੀ ਹੈ ਨੀ ਇਹ ਤਾਂ ਮੈਂ ਉਮੀਦ ਆ ਰਹੀ ਹੈ ਅੱਗੇ ਜਾਣ ਦੇ ਮੇਰੇ ਪਾਰਟੀ ਬਾਰੇ ਕੀ ਕਹਿਣਾ ਹੈ ਦੇਖੋ ਉਥੇ ਲੋਕਤੰਤਰ ਦੇ ਵਿੱਚੋਂ ਨੇ ਇਲੈਕਸ਼ਨ ਲੜੀ ਹੈ ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਹੈ ਔਰ ਉਹਨੂੰ ਲੋਕਾਂ ਨੇ ਮੰਨਿਆ ਹੈ ਲੋਕਾਂ ਨੇ ਉਹਨੂੰ ਵੋਟ ਦਿੱਤੀ ਹੈ ਇਹ ਤੇ ਲੋਕਤੰਤਰ ਦੀ ਖੂਬਸੂਰਤੀ ਹੈ ਸੋ ਸੋ ਆਸਾਨ ਨੋਜ਼ਲ ਆਜੋ ਬੱਸ